ਪਰਮੇਸ਼ਵਰ ਦਾ ਆਤਮਾ ਮੇਰੇ ਉੱਤੇ ਆ, ਯਸ਼ਾਇਆ 61 ਦੀ 1 ਚ। ਉਹਨੇ ਮੈਨੂੰ ਮਸਹ ਕੀਤਾ ਤਾਂ ਕਿ ਮੈਂ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ, ਬੰਧੂਆਂ ਨੂੰ ਛੁੱਟਣ ਦਾ, ਅਸੀਰਾਂ ਨੂੰ ਛੁੱਟਣ ਦਾ ਪ੍ਰਚਾਰ ਕਰਾਂ। ਹਾਲੇਲੂਇਆ। ਅੱਜ ਅਗਰ ਤੁਹਾਨੂੰ ਛੁਟਕਾਰਾ ਚਾਹੀਦਾ ਬੰਧਨਾਂ ਤੋਂ, ਸ਼ਰਾਪਾਂ ਤੋਂ, ਗਰੀਬੀ ਤੋਂ, ਸ਼ਰਮਿੰਦਗੀ ਤੋਂ, ਤੁਹਾਨੂੰ ਅੱਜ ਮਸੀਹ ਦੇ ਕੋਲ ਆਉਣਾ ਪਵੇਗਾ। ਆਮੀਨ। ਇੱਕ ਬੇਚੈਨੀ, ਤੁਹਾਡੇ ਕੋਲ ਪੈਸਾ ਵੀ ਹੈਗਾ, ਤੁਹਾਡੇ ਕੋਲ ਸਾਰਾ ਕੁਝ ਹੈਗਾ, ਲੇਕਿਨ ਇੱਕ ਬੇਚੈਨੀ ਤੁਹਾਡੇ ਜੀਵਨ ਦੇ ਵਿੱਚ ਅੱਜ ਵੀ ਆ। ਤੁਹਾਨੂੰ ਮਸੀਹ ਯਿਸੂ ਦੇ ਕੋਲ ਆਉਣਾ ਪਵੇਗਾ। ਉਹ ਤੁਹਾਡੇ ਹਿਰਦਿਆਂ ਨੂੰ ਸ਼ਾਂਤ ਕਰ ਦੇਵੇਗਾ। ਉਹ ਤੁਹਾਡੇ ਜੀਵਨਾਂ, ਪਰਿਵਾਰਾਂ ਨੂੰ ਸ਼ਾਂਤ ਕਰ ਦੇਵੇਗਾ ਯਿਸੂ ਦੇ ਨਾਮ ਦੇ ਵਿੱਚ। ਹਾਲੇਲੂਇਆ, ਹਾਲੇਲੂਇਆ। ਕਿਉਂਕਿ ਉਹਨੇ ਵਚਨ ਚ ਕਿਹਾ, ਮੈਂ ਤੈਨੂੰ ਉਹ ਸ਼ਾਂਤੀ ਦੇਵਾਂਗਾ ਜਿਹੜਾ ਜਗਤ ਨਹੀਂ ਦੇ ਸਕਦਾ, ਨਾ ਜਗਤ, ਨਾ ਜਗਤ ਦੀਆਂ ਚੀਜ਼ਾਂ। ਤੁਹਾਨੂੰ ਪਤਾ ਕਿ ਉਹ ਪੁੱਤਰ ਜਿਹੜਾ ਯਿਸੂ ਮਸੀਹ ਪਰਮੇਸ਼ਵਰ ਨੇ ਸਾਡੇ ਲਈ ਇਸ ਧਰਤੀ ਉੱਤੇ ਭੇਜਿਆ, ਜਿੱਦਾਂ ਯੋਹੰਨਾ 1 ਦੀ 14 ਪੜ੍ਹਦੇ ਆ, ਉੱਥੇ ਲਿਖਿਆ ਕਿ ਜਿਹੜਾ ਵਾ ਸ਼ਬਦ ਦੇਹਧਾਰੀ ਹੋ ਕੇ ਸਾਡੇ ਵਿੱਚ ਆਇਆ। ਪਰਮੇਸ਼ਵਰ ਦਾ ਪੁੱਤਰ ਯਿਸੂ ਮਸੀਹ ਜਿਹੜਾ ਸ਼ਬਦ ਸੀ, ਪਰਮੇਸ਼ਵਰ ਦੇ ਨਾਲ ਸੀ ਆਦਿ ਦੇ ਵਿੱਚ, ਉਹ ਦੇਹਧਾਰੀ ਹੋ ਕੇ ਸਾਡੇ ਵਿੱਚ ਆਇਆ। ਹਾਲੇਲੂਇਆ, ਹਾਲੇਲੂਇਆ। ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਆਦਮ ਨੂੰ ਖੁਦਾ ਨੇ ਇੱਕ ਮਜ਼ਹਬ, ਇੱਕ ਧਰਮ ਬਣਾਉਣ ਦੇ ਲਈ ਨਹੀਂ ਪੈਦਾ ਕੀਤਾ, ਇੱਕ ਰਿਸ਼ਤਾ, ਇੱਕ ਰਿਲੇਸ਼ਨ ਬਣਾਉਣ ਦੇ ਲਈ ਪੈਦਾ ਕੀਤਾ। ਆਮੀਨ, ਆਮੀਨ। ਜਦੋਂ ਅਸੀਂ ਅੱਜ ਮਸੀਹ ਦੇ ਵਿੱਚ ਆਉਂਦੇ ਆ, ਪ੍ਰਭੂ ਯੀਸ਼ੂ ਮਸੀਹ ਦੇ ਕੋਲ ਆਉਂਦੇ ਆ, ਸਾਡੇ ਰਿਸ਼ਤੇ ਸਟਰੋਂਗ ਹੋ ਜਾਂਦੇ ਉਸ ਪਰਮੇਸ਼ਵਰ ਦੇ ਨਾਲ। ਸਾਡੇ ਟੁੱਟੇ ਰਿਸ਼ਤੇ ਜਿਹੜੇ ਉਸ ਪਰਮੇਸ਼ਵਰ ਨਾਲ ਟੁੱਟ ਚੁੱਕੇ ਸੀ, ਉਹ ਦੁਬਾਰਾ ਤੋਂ ਜੁੜ ਜਾਂਦੇ ਆ। ਆਮੀਨ, ਹਾਲੇਲੂਇਆ।